ਕੱਲ੍ਹ ਤਾਂ ਮੈਂ ਉਹ ਮੇ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ ਤਿੰਨ ਚਾਰ ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ ਵਾਰਨਿੰਗ ਦਿੱਤੀ, ਉਹ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। ਤਿੰਨ ਚਾਰ ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ ਪੰਜ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਪੰਜ ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਹਾਂ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ। ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਔਰ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੇ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ? ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ। ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ।